ਜਿਹਦੇ ਕਤਲ ਹੋਇਆ, ਕੀ ਲੱਗਦਾ ਤੁਹਾਡਾ ਔਰ ਕਿੱਥੇ ਕਤਲ ਹੋਇਆ ਔਰ ਕੀ ਕਾਰਨ ਬਣੇ ਸੀਗੇ ਕਤਲ ਦੇ?
ਉਹ ਮਾਮਾ ਸੀਗਾ ਮੇਰਾ ਜੀ, ਜਿਹਨਾਂ ਦਾ ਕਤਲ ਹੋਇਆ, ਤੇ ਉਹ ਪਿੰਡ ਡੋੜ ਰਹਿੰਦੇ ਸੀਗੇ। ਨਾਮ ਤਰਸੇਮ ਸਿੰਘ ਆ ਉਹਨਾਂ ਦਾ ਜੀ। ਮੇਰਾ ਨਾਮ ਧਰਮਪ੍ਰੀਤ ਸਿੰਘ ਆ। ਤੇ ਉਹ ਤੇ ਕਤਲ ਹੋਇਆ ਉਹਨਾਂ ਦਾ ਮੇਨ ਆ ਵੀ ਚੌਂਕ 'ਚ।
ਕੀ ਕਾਰਨ ਕੀ ਸੀਗੇ ਕਤਲ ਹੋਣ ਦੇ?
ਕਾਰਨ ਸਰ ਨਾ ਕਿ ਘਰੇ ਆਏ ਸੀ, ਪਾਸੇ ਦੇ ਬੰਦੇ ਹੀ ਗਲ ਪੈਂਦੇ ਸੀ ਆ ਕੇ, ਗਲ ਪਏ ਆ ਕੇ ਤੇ ਅਸੀਂ ਸਾਰੇ
ਕੋਈ ਪਹਿਲਾਂ ਵੀ ਰੰਜਿਸ਼ ਚੱਲਦੀ ਸੀਗੀ ਕੋਈ?
ਪਹਿਲਾਂ ਨਹੀਂ ਰੰਜਿਸ਼ ਚੱਲਦੀ, ਕੋਈ ਰੰਜਿਸ਼ ਨਹੀਂ ਪਹਿਲਾਂ। ਇਹ ਹੁਣ ਹੀ ਹੋਇਆ ਜਿਹੜੀ ਵਾਰਦਾਤ।
ਕਿਹਨਾਂ ਦੇ ਵੱਲੋਂ ਕਤਲ ਕੀਤਾ ਗਿਆ?
ਅੰਸ਼ੂ ਨਾਮ ਦਾ ਮੁੰਡਾ ਹੈ ਜਿਹਨੇ ਕਿਰਚਾਂ ਮਾਰੀਆਂ ਜੀ ਉਹਨਾਂ ਦੇ। ਤੇ ਨਾਲ ਦੋ ਤਿੰਨ ਮੁੰਡੇ ਹੋਰ ਸੀ ਉਹਦੇ ਨਾਲ, ਤਿੰਨ ਕੁ ਬੁੜੀਆਂ ਸੀ ਉਹਦੇ ਨਾਲ। ਲੈ ਕੇ ਤੇ ਮੇਰੇ ਡੈਡੀ ਦੇ ਵੀ ਕਿਰਚਾਂ ਮਾਰੀਆਂ, ਉਹ ਦਾਖਲ ਸੀ।
ਹਾਂਜੀ ਪ੍ਰਧਾਨ ਜੀ, ਕੀ ਨਾਂ ਹੈ ਜੀ ਔਰ ਕੀ ਅੱਜ ਮਾਮਲਾ ਬਣਿਆ ਜੀ?
ਮੇਰਾ ਨਾਮ ਜੀ ਜਗੀਰ ਸਿੰਘ ਖਹਿਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਦਾ ਜੀ। ਅਸੀਂ ਅੱਜ ਇੱਥੇ ਆਏ ਹਾਂ ਜੀ। ਰਾਤ ਪਿੰਡ ਡੋੜ ਦੇ ਵਿੱਚ ਗੁੰਡਾ ਅਨਸਰਾਂ ਨੇ ਬੜੀ ਬੁਰੀ ਤਰ੍ਹਾਂ ਕਿਸੇ ਦੇ ਘਰੇ ਵੜ ਕੇ, ਜਿਹਦਾ ਨਾਂ ਤਰਸੇਮ ਸਿੰਘ ਆ, ਉਹਦਾ ਲੜਕਾ ਸਾਡੇ ਕੋਲ ਖੜਾ ਹੈ, ਇਹਦੇ ਘਰੇ ਵੜ ਕੇ ਬੜੀ ਗੁੰਡਾਗਰਦੀ ਕੀਤੀ ਤੇ ਨਾਲ ਦੀ ਨਾਲ ਹੀ ਇਹਦਾ ਜਿਹੜਾ ਡੈਡੀ ਆ, ਉਹ ਉੱਥੇ ਵੇਖ ਹੀ ਰਿਹਾ ਸੀ ਸਿਰਫ, ਪਰ ਉਹਨਾਂ ਨੇ ਬੜੀ ਬੇਰਹਿਮੀ ਦੇ ਨਾਲ, ਬੇਦਰਦੀ ਦੇ ਨਾਲ, ਕਿਰਚਾਂ ਦੇ ਨਾਲ ਉਸ ਤਰਸੇਮ ਸਿੰਘ ਦਾ ਕਤਲ ਕਰਤਾ। ਦੋ ਬੰਦੇ ਹੋਰ ਜਿਹੜੇ ਕਿ ਗੰਭੀਰ ਜ਼ਖਮੀ ਨੇ, ਉਹ ਵੀ ਹਸਪੀਟਲ ਦੇ ਵਿੱਚ ਜਿਹੜੇ ਨੇ ਉਹ ਦਾਖਲ ਨੇ। ਤਾਂ ਅਸੀਂ ਇਸ ਚੀਜ਼ ਤੇ ਕਹਿਣਾ ਚਾਹੁੰਦੇ ਹਾਂ ਕਿ ਇਹ ਜਿਹੜਾ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ, ਇਹਦਾ ਜਿਹੜਾ ਮੂਲ ਹੈ ਉਹ ਹੈ ਨਸ਼ਾ। ਤੇ ਜਿਸ ਇਸ ਸ਼ੱਕੀ ਬੰਦੇ ਨੇ ਇਹ ਸਾਰਾ ਕੁਝ ਘਟਨਾਕ੍ਰਮ ਜਿਹੜਾ ਕੀਤਾ ਹੈ, ਉਹ ਨਸ਼ਾ ਵੇਚਦਾ ਹੈ। ਉਹਦੀਆਂ ਰਿਪੋਰਟਾਂ ਲਿਖਤੀ ਲੱਖੋਕੇ ਬ੍ਰਾਹਮ ਥਾਣੇ ਵਿੱਚ ਦਿੱਤੀਆਂ ਹੋਈਆਂ ਨੇ। ਉਹਨੂੰ ਬਗੈਰ ਬਤੌਰ ਸਾਡੇ ਜਥੇਬੰਦੀ ਦੇ ਆਗੂਆਂ ਨੇ ਰੰਗੇ ਹੱਥੀਂ ਫੜ ਕੇ ਤੇ ਲੱਖੋਕੇ ਬ੍ਰਾਹਮ ਐਸਐਚਓ ਨੂੰ ਵੀਡੀਓ ਕਾਲ ਕਰਕੇ ਦੱਸਿਆ ਵੀ ਆਹ ਅਸੀਂ ਨਸ਼ਾ ਫੜਿਆ ਹੈ, ਪਰ ਉਹਦੇ ਤੇ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਅੱਜ ਮੰਗ ਕਰਦੇ ਹਾਂ, ਕਿਉਂਕਿ ਸਾਰਿਆਂ ਨਾਲੋਂ ਸਾਡੀ ਵੱਡੀ ਮੰਗ ਜਿਹੜੇ ਇਸ ਟਾਈਮ ਹੈ, ਇੱਕ ਤਾਂ ਉਹਨਾਂ ਜਿਹੜੇ ਰਹਿੰਦੇ ਨੇ ਦੋਸ਼ੀ, ਉਹਨਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ। ਦੂਸਰਾ, ਅੱਜ ਅਸੀਂ ਇੱਥੇ ਆਏ ਹਾਂ ਤੇ ਸਾਨੂੰ ਇਹ ਹਸਪੀਟਲ ਵਾਲੇ ਕਹਿੰਦੇ ਨੇ ਵੀ ਇੱਥੇ ਇਹਦਾ ਪੋਸਟਮਾਰਟਮ ਨਹੀਂ ਹੋ ਸਕਦਾ ਕਿਉਂਕਿ ਇਹ ਮਰਡਰ ਕੇਸ ਹੈ, ਤਾਂ ਤੁਸੀਂ ਆਪਦੀ ਗੱਡੀ ਲੈ ਕੇ ਆਓ।
ਤੇ ਨਾ ਹੀ ਉਹ ਸਾਨੂੰ ਪ੍ਰੋਵਾਈਡ ਕਰਾ ਰਹੇ ਨੇ ਇੱਥੋਂ ਐਂਬੂਲੈਂਸ। ਇਹ ਗਰੀਬ ਬੰਦੇ ਨੇ, ਇਹ ਇੰਨਾ ਅਫੋਰਡ ਹੀ ਨਹੀਂ ਕਰ ਸਕਦੇ ਵੀ ਇਹ ਕਿਸੇ ਤੋਂ ਐਂਬੂਲੈਂਸ ਲੈ ਕੇ ਇਹਨੂੰ ਅਸੀਂ ਫਰੀਦਕੋਟ ਲੈ ਜਾਈਏ। ਤਾਂ ਸਾਨੂੰ ਉਹਨਾਂ ਨੇ ਦੱਸਿਆ ਵੀ ਇਹ ਪੁਲਿਸ ਪ੍ਰਸ਼ਾਸਨ ਦੀ, ਪੁਲਿਸ ਵਾਲਿਆਂ ਦੀ, ਐਸਐਚਓ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਆਪਦੀ ਗੱਡੀ ਲਿਆਵੇ ਤੇ ਲੈ ਕੇ ਇਹਨੂੰ ਉੱਥੇ ਪੋਸਟਮਾਰਟਮ ਕਰਾ ਕੇ ਤੇ ਫਿਰ ਲਾਸ਼ ਜਿਹੜੀ ਹੈ ਸਾਡੇ ਹਵਾਲੇ ਕਰੇ, ਪਰ ਅਜੇ ਤੱਕ ਉਹਦੇ ਤੇ ਕੋਈ ਅਮਲ ਨਹੀਂ ਹੋ ਰਿਹਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜਾ ਪ੍ਰੋਸੀਜਰ ਹੈ ਪੋਸਟਮਾਰਟਮ ਦਾ, ਇਹ ਜਲਦੀ ਤੋਂ ਜਲਦੀ ਹੋਵੇ, ਉਹਨਾਂ ਗੁੰਡਾ ਅਫਸਰਾਂ ਨੂੰ ਫੜਿਆ ਜਾਵੇ, ਉਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਨਿਆਂ ਦਿਵਾਇਆ ਜਾਵੇ ਤੇ ਇਹਨਾਂ ਦਾ ਜਿਹੜੀ ਹੈ ਲਾਸ਼ ਹੈ ਇਹਨਾਂ ਨੂੰ ਦਿੱਤੀ ਜਾਵੇ ਤਾਂ ਕਿ ਆਪਦਾ ਰਸਮਾਂ ਅਨੁਸਾਰ ਉਹਦਾ ਜਿਹੜਾ ਸੰਸਕਾਰ ਕਰ ਸਕਣ।
ਸਾਡੀ ਤਫਤੀਸ਼ ਜਾਰੀ ਹੈ ਤੇ ਦੋਸ਼ੀਆਂ ਦੇ ਜਿਹੜਾ ਬਹੁਤ ਜਲਦੀ ਅਸੀਂ ਜਿਹੜੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਨੂੰਨ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਸੀਂ ਕਰਾਂਗੇ।
ਸਰ, ਕਿੰਨੇ ਕੁ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ?
6 ਬੰਦਿਆਂ ਤੇ ਅਸੀਂ ਮੁਕੱਦਮਾ ਦਰਜ ਕੀਤਾ ਤੇ ਅੱਗੇ ਅਗਲੀ ਤਫਤੀਸ਼ ਸਾਡੀ ਚੱਲ ਰਹੀ ਹੈ। ਜੇ ਕੋਈ ਹੋਰ ਵੀ ਦੋਸ਼ੀ ਪਾਇਆ ਗਿਆ ਉਹਦੇ ਤੇ ਵੀ ਕਾਰਵਾਈ।
ਇਹ ਮਾਮਲਾ ਕੀ ਸੀਗਾ? ਇਹ ਸਰ ਮਾਮਲਾ ਕਿੱਦਾਂ ਹੋਇਆ, ਕਦੋਂ ਹੋਇਆ ਜੀ ਇਹ?
ਇਹ ਮਾਮਲਾ ਕੱਲ ਸ਼ਾਮੀ ਕਰੀਬ 7:30, 8 ਵਜੇ ਸਾਨੂੰ ਇਨਪੁਟ ਆਈ ਸੀ, ਇਨਫੋਰਮੇਸ਼ਨ ਆਈ ਸੀ ਕਿ ਪਿੰਡ ਡੋੜ ਦੇ ਵਿੱਚ ਕੋਈ ਮਰਡਰ ਹੋਇਆ ਹੈ। ਉਹਦੇ ਤੋਂ ਬਾਅਦ ਅਸੀਂ ਜਿਹੜਾ ਮੌਕੇ ਤੇ ਪੁੱਜ ਕੇ ਇਹ ਜਿਹੜੀ ਸਾਰੀ ਕਾਰਵਾਈ ਅਸੀਂ ਇਹਦੇ ਸੰਬੰਧੀ ਕਰ ਰਹੇ ਹਾਂ।